رہ ਸਾਰੇ ਨੂੰ ਆਪਦਾ ਲੰਗੂ ਬਹੁਤ ਬੜਦਾ ਮਾਰ ਲੱਗੇ ਮਾਰਾ ਬੰਦਾਰਾ ਫੁੱਟਗੋ ਮੁੰਡੇ ਲੱਗਣ ਮਾਰ ਫੰਟਾਰਾ ਸਰਕਾਰਾਂ ਦੇ ਵੀ ਆ ਜਾ ਕੋਈ ਸਮਝ ਸਰ ਇਹਨਾਂ ਹੱਥੀਂ ਦੇ ਯਾਦਸ਼ਾਨੇ ਪੀਰ ਜਾਂਦੇ ਆਂ ਅਸੀਂ ਇਹ ਕਹਿੰਦੇ ਕਰਦੇ ਆਂ ਸਾਰੇ ਸਾਰੇ ਸਰਕਾਰਾਂ ਦੇ ਉਮੀ ਅਸੀਂ ਗੁਜਾਰਸ਼ ਕਰਦੇ ਆਂ ਕਿ ਆਪਣੇ ਆਪਣੇ ਥਾਂ ਤੇ ਬੈਠੋ ਜੀ ਪੀ ਲਓ ਬੈਠੋ ਜੀ ਚੇਅਰਮੈਨ ਸਾਹਿਬ ਜਿੰਨੇ ਸਾਥੀ ਖੜੇ ਹੋ ਗਏ ਨੇ ਵਿਚਾਰ ਚ ਕਰਦੇ ਆਂ ਅੱਥੀਂ ਉਹ ਕਿ ਬੈਠੀ ਹੈ ਜੀ ਬੈਠ ਕੇ ਰਾਜ ਦੀ ਜ਼ਮੀਨ ਦਾ ਪਾਣੇ ਮੰਨੀ ਬੈਠੋ ਜੀ 30 ਲੱਖ ਤੇ ਬਿਗੈਰ ਰਿਕਾਰਡ ਕਰ ਲਓ ਜਿਹਦੇ ਕਰਨਾ ਐ ਮੈਸੇਜ ਵਿੱਚ ਐਸ.ਡੀ.ਐਮ ਡਾਕਟਰ ਮੋਹਨ ਜੀ ਆਏ ਹੋ ਸਮਝ ਬਕਾਉ ਐਮ.ਐਲ.ਏ ਜੀ ਰੱਖੀ ਜਿਵੇਂ ਕਰੀ ਲਓ ਤੇ ਆ ਬੋਰਡ 30 ਲੱਖ ਰੁਪਏ ਮੇਰਾ ਖਾ ਜਾ ਯਾਰ ਉਹ ਤੋਂ ਪੁੱਤ ਖਾ ਜਾ ਹੋਣਗੇ ਮੈਂ ਲੋਟ ਲਾ ਕਰ ਜਾ ਉਹ ਜਿਹੜਾ ਮੈਂ ਲੰਡੂ ਕਹਿੰਦੇ ਨਾ ਲੰਡੂ ਦਾ 30 ਲੱਖ ਰੁਪਏ ਖਰੀਦਿਆ ਤੁਹਾਡੇ ਮੇਰੇ ਬੈਠੋ ਬੈਠੋ ਓਏ 30 ਲੱਖ ਰੁਪਏ ਖਰੀਦਿਆ ਓਏ ਬੈਠੋ ਬੈਠੋ ਮੈਂ ਮੈਨੇ ਤੁਹਾਡਾ 30 ਲੱਖ ਰੁਪਏ ਖਰੀਦਿਆ ਕਰ ਰਹਿ ਪ੍ਰਧਾਨ ਨੇ ਚਲੋ ਬੈਠੋ i <laughs> ਕਿ ਨਾ ਮੁੰਡਾ ਹੱਥ ਲਾ ਆ। ਹਾਂ ਕੀ ਗੱਲ ਹੈ ਤੂੰ ਬੋਤਾ ਕੋਲ ਬੋਲੇ ਰਹਿਣਾ। ਇਹ ਰਹਿਣਾ ਕਰ। ਇਹ ਲੰਗੇ ਜੀ ਕਮਾਲ ਕਰੀ ਜਾਂਦੇ ਆ। ਇਹ ਐਮਐਲਏ ਜੰਗਲਾਂ ਦਾ ਮੁੰਡੇ ਲੱਪਣਾ ਮਾਰਦਾ। ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਜੀ ਦੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਮੈਂ ਕਿੱਥੇ ਬੈਠਾਂ? ਮੈਂ ਕਿੱਥੇ ਬੈਠਾਂ ਮੈਨੂੰ ਦੱਸੋ। ਚਲੋ ਬੈਠੋ। ਮੇਰੀ ਗੱਲ ਸੁਣੋ ਯਾਰ। ਇਹ ਮੁੰਡੇ ਤੁਹਾਡੀ ਜੋਤੀ ਨਹੀਂ ਬਣਦੀ ਇੰਸਪੈਕਟਰ ਸਾਹਿਬ। ਦੇਖੋ ਖੌਂਦੇ। ਮੈਂ ਜੇ ਉੱਧਰ ਬੈਠਾ ਹਲ ਹੋਈਏ ਫਿਰ ਮੁੰਡੇ ਲੱਪਣ ਮਾਰ ਆ ਦੇਖ ਆ ਬੈਠੀ ਠੀਕ ਹੋ ਗਿਆ ਆਹ ਕੁਟੀ ਦਿਓ ਆਹ ਕੁਟੀ ਦਿਓ ਇਹੋੜੀ ਕੁਟੀ ਤੋਂ ਲਓ ਬੈਠੋ ਆ ਮਠਾਡੂ ਬੈਠਾ ਬੁਝਾਓ ਉਹ ਮੈਨੂੰ ਕਿਉਂ ਕਿਉਂ ਬੈਠੇ ਜੀ ਮੈਂ ਆਉਂਦੀ ਜੀ ਅਸੀਂ ਆਉਂਦੇ ਜੀ ਮੈਂ ਆਉਂਦੀ ਅਸੀਂ ਭਾਵੇਂ ਤੋਂ ਮੂਰੇ ਬਾਹਰ ਓ ਯਾਰ ਅਖਿਲ ਸਾਹਿਬ ਦੱਸੋ ਸਾਥ ਨਾਲ ਜੀ ਕੱਟੇ ਹੋ ਬੈਠੇ ਸਰਨੇ ਜਿਵੇਂ ਆਇਆ ਮੇਰੇ ਮੁੰਡੇ ਦੇ ਕੋਈ ਨਾਲ ਜੀ ਜਰਾ ਐਮ ਐਨ ਵਾਲੀ ਗੱਲ ਕਰ ਬੈਠੋ ਜੀ ਬੈਠੋ ਪਲੀਜ਼ ਬੈਠੋ ਜਦੋਂ ਆ ਨੂੰ ਪੀਅ ਦਿੰਦਾ ਸੀ ਉਦੋਂ ਮੈਨੂੰ ਚੱਲਿਆ ਲੱਗਦਾ ਸੀ ਇਹ ਇਹ ਗੱਲਾਂ ਨਾ ਕਰੋ ਪਰ ਨੀ ਬਣ ਗਿਆ ਉਹ ਲੋ ਪਤੀ ਲੱਖ ਚ ਵਿਗਿਆ ਓਏ ਹਾਂ ਚਲੋ ਬੈਠੀ ਨਹੀਂ ਕੋਈ ਨਹੀਂ ਚਲ ਬੈਠੋ ਪ੍ਰਧਾਨ ਜੀ ਚਲੋ ਬੈਠੋ ਇਹ ਹੈ ਗਲਾਪ ਤੇ ਰੋਟੀ ਤੇਰੀ ਛੇਰ ਮੈਨੂੰ ਲੱਗੀ ਹੈ ਮੇਰਾ ਛੇਰ ਤੇ ਬੈਠਣਾ ਹਣ ਬੱਸ ਕਰੋ ਬੱਸ ਕਰ ਪ੍ਰਧਾਨ ਜੀ ਕੀ ਹੋਇਆ ਜਿਹੜਾ ਇੱਥੇ ਰੌਲਾ ਪਿਆਗਾ ਮੈਂ ਕਰਨੈਲ ਸਿੰਘ ਪ੍ਰਧਾਨ ਨਗਰ ਕੌਂਸਲ ਮੌੜ ਅੱਜ ਸ਼ਫਤੀ ਜਨਤਰੀ ਦੇ ਜਹਾੜੇ ਤੇ ਇੱਥੇ ਜੋ ਫੰਕਸ਼ਨ ਝੰਡਾ ਲਹਿਰਾਇਆ ਇਸ ਦੇ ਸਾਹਿਬ ਨੇ ਉਹਦਾ ਨਗਰ ਕੌਂਸਲ ਵੱਲੋਂ 1 ਲੱਖ ਰੁਪਇਆ ਜਾ ਕੋ ਉਪਰ 100 ਰੁਪਏ ਖਰਚਾ ਨગર ਕੌਂਸਲ ਵਾਲੋ ਕੀ ਜਾਣਦਾ ਹੈ ਮੈਂ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ ਮੈਂ ਇਹ ਝੰਡੇ ਦੇ ਦੇ ਸਤਕਾਰ ਦੇ ਵਿੱਚ ਆਵਾਂ ਲੈਖੋ ਜਿਹੜੀ ਮੇਰੀ ਸੀਟਿੰਗ ਸੀ ਮੇਰੀ ਸੀਟ ਉਤੇ ਐਮਐਲਏ ਨੇ ਆਪਦੇ ਬੰਦੇ ਬਿਠਾਤੇ ਇੱਕ ਦੋ ਸਿੱਧੀਆਂ ਉਹਦੇ ਨਾਲ ਹੋਰ ਸੀ ਵੀਡੀਓ ਦੀ ਹੋਰ ਉਹਦੇ ਤੇ ਆਪਦੇ ਬੰਦੇ ਬਿਠਾਤੇ ਜਦੋਂ ਆਈ.ਐਮ. ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ ਮੈਂ ਉਹਨਾਂ ਦੇ ਨਾਲ ਖੜਾ ਸੀ ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ ਤਾਂ ਉਸ ਕੁਰਸੀ ਤੇ ਕੁਲਕੀਰ ਸਿੰਘ ਜਿਹੜਾ ਇਹਨਾਂ ਦਾ ਵਲੰਟੀਅਰ ਹੈ ਉਹ ਬਟਾਟਾ ਮੈਂ ਉਹਨੂੰ ਬੇਲਤੀ કરી ਉੱਠਣ ਵਾਸਤੇ ਵੀ ਭਾਈ ਇਹ ਏਰ ਮੇਰੀ ਹੈ ਸਲਿੱਪ ਲਕੀਆ ਪ੍ਰਧਾਨ ਜੀ ਤਾਂ ਉੱਠਿਆ ਨਹੀਂ ਜਦੋਂ ਉੱਠਿਆ ਨਹੀਂ ਤਾਂ ਐਸਟੀਐਮ ਅਧਿਕਾਰੀ ਆਇਆ ਉਹਨੇ ਵੀ ਕਿਹਾ ਬੇਲਤੀ ਕਰੀ ਵੀ ਭਾਈ ਇਹ ਪ੍ਰਧਾਨ ਜੀ ਏਰ ਆਫ ਕਰ ਉਹ ਨਹੀਂ ਉੱਠਾ ਮੈਂ ਉਹਨੂੰ ਰਿਕਵੈਸਟ ਵੀ ਕੀਤੀ ਉਹ ਨਹੀਂ ਉੱਠਾ ਤਾਂ ਜਿਹੜੀ ਨਾਲ ਲੱਗਦੀ ਐ ਐਮਐਲਏ ਦੇ ਨਾਲ ਸੀਟ ਪਈ ਸੀ ਮੈਂ ਉਹਦੇ ਤੇ ਬੈਠ ਗਿਆ ਜਦੋਂ ਉਹਦੇ ਤੇ ਬੈਠ ਗਿਆ ਉਹ ਜਿਹਦੀ ਸੀਟ ਸੀ ਉਹ ਆ ਗਿਆ ਜਦੋਂ ਆਇਆ ਤਾਂ ਐਮਐਲਏ ਨੇ ਮੇਰਾ ਮੇਰਾ ਲੜਕਾ ਮੇਰੇ ਨਾਲ ਬੈਠ ਗਿਆ ਕਿਉਂਕਿ ਜਦੋਂ ਹੁੱਲੜਵਾਜੀ ਹੋੜ ਲੱਗੀ ਤਾਂ ਮੇਰਾ ਬੇਟਾ ਵੀਰੇ ਸਿਕਿਉਰਟੀ ਵੀ ਸਾਨੂੰ ਵਿਸਤਾਰ ਕਰਕੇ ਬੈਠ ਗਿਆ ਵੀ ਡੈਰੀ ਕੱਲੇ ਤਾਂ ਉਹ ਐਮਐਲਏ ਨੇ ਮੇਰੇ ਬੇਟੇ ਦੀ ਬਾਹ ਫੜ ਕੇ ਉਹਦੇ ਹੁੱਜਮਾਰੀ ਖੜਾ ਹੋ ਕੇ ਤਾਂ ਜਦੋਂ ਉਹਦੇ ਹੁੱਜਮਾਰੀ ਤਾਂ ਮੈਂ ਕਿਹਾ ਮੈਂ ਤੂੰ ਇਹਨੇ ਕਿਹਨੂੰ ਮਾਰਦਾ ਹੈ ਤਾ ਇੰਨੇ ਨੂੰ ਸਾਰੇ ਆ ਕੇ ਸਾਨੂੰ ਕੁੱਟਮਾਰਨ ਕਰਨ ਆ ਗਏ ਚਿੰਬੜ ਗਏ ਨੇ ਸ਼ੋਅ ਇਸ ਕਰਕੇ ਤੇ ਵਿਗਿਆ ਹੋਇਆ ਐਮ.ਐਲ.ਏ ਹੈ ਮੈਂ ਐਮ.ਐਲ.ਏ ਨੂੰ ਸਵਾਲ ਕੀਤਾ ਉੱਥੇ ਬੋਲਿਆ ਨਹੀਂ ਸਰ ਉਹ ਤੂੰ 20 ਲੱਖ ਰੁਪਏ ਲੈ ਕੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਤੇ ਮੇਰੇ ਮੇਰੇ ਨਾਲ ਕੋਈ ਨਾ ਧੱਕਾ ਕਰਨ ਲੱਗਿਆ ਮੈਂ ਇਮਾਨਦਾਰ ਪ੍ਰਧਾਨ ਹਾਂ ਮੇਰੇ ਤੇ ਸਾਰਾ ਸ਼ਹਿਰ ਕੋਈ ਉਂਗਲੀ ਨਹੀਂ ਚੁੱਕ ਸਕਦਾ ਕਿ ਮੈਂ ਕਿਸੇ ਤੋਂ ਕਦੇ ਕਿਸੇ ਕੰਮ ਕਰਨ ਦੇ ਪੈਸੇ ਲਏ ਹੋ ਜਾਂ ਨਕਸ਼ਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ ਮੈਂ ਨਗਰ ਕੌਂਸਲ ਦੀ ਸੁਭਾਮਾ ਕਰਦੇ ਨੂੰ ਅਜ 22 ਸਾਲ ਹੋ ਗਏ 98 ਚ ਪਹਿਲੀ ਵਾਰ ਕੌਂਸਲਰ ਬਣਿਆ 5 ਇਲੈਕਸ਼ਨ ਜਿੱਤੇ ਆ 3 ਇਲੈਕਸ਼ਨ ਮੇਰਾ ਪਰਿਵਾਰ ਦਿੱਤੇ ਆ ਇਹਨੇ ਜਿਮਨੀ ਚੋਣਾਂ ਦੇ ਵਿੱਚ ਇੱਕ ਟ ਪੈਸੇ ਲੈ ਕੇ ਪੈਸੇ ਲੈ ਕੇ ਟ ਮੇਰੇ ਬਰੋਦਰ ਕਿਉਂਕਿ ਜਿਮਨੀ ਚੋਣ ਕੀ ਸੀਗੀ ਮੇਰੀ ਵਾਈਫ ਸੀ ਐਮਐਸਸੀਸੀ ਮੇਰੀ ਵਾਈਫ ਦੀ ਡੈਥ ਹੋ ਗਈ ਸੀ ਉਹਦੇ ਥਾਂ ਤੇ ਜਿਮਨੀ ਚੋਣ ਹੋਣੀ ਸੀ ਉਸ ਜਿਮਨੀ ਚੋਣ ਦੇ ਵਿੱਚ ਇਹਨੇ ਪੈਸੇ ਲੈ ਕੇ ਇੱਕ ਟਕਾਹਾਂ ਵੇਚੀ ਤੇ ਉਹਦੇ ਵਿੱਚ ਵੀ ਲੋਕਾਂ ਨੇ ਨਜ਼ਾਰਾ ਦਿਖਾਤਾ ਇਹਨਾਂ ਨੂੰ ਮੇਰੀ ਸਾਡੇ ਪਰਿਵਾਰ ਨੂੰ ਜਿਤਾਇਆ ਉਹਨਾਂ ਗੱਲਾਂ ਦੀ ਇਹ ਖਹਿ ਕਰਦਾ ਹੋਇਆ ਮੇਰੇ ਨਾਲ ਇਹ ਜਿਹਾ ਸਲੂਕ ਕਰਨ ਲੱਗ ਗਿਆ ਵੀਰੋ ਨਗਰ ਕਾਉਂਸਲ ਦਾ ਵਿਕਾਸ ਕਰਾਉਣ ਲਈ ਮੈਂ ਦਿਨ ਰਾਤ ਲੱਗਿਆ ਹੋਇਆ ਹੁਣ ਸਾਡੇ ਅਮਰਤ 2 ਸਕੀਮ ਹੈ ਜਿਹੜੀ ਉਹ ਲੱਗੂ ਹੋਈ ਹੈ 20 ਕਰੋੜ ਰੁਪਏ ਦਾ ਉਹਦਾ ਉਦਘਾਟਨ ਜਿਹੜਾ ਹੋਇਆ ਐ ఎమ్మెల్యే ਨੇ ਕਰਨਾ ਸੀ ਤਾਂ ఎమ్మెల్యే ਨੇ ਕੀ ਕੀਤਾ ਇਹ ਸ਼ਰਮ ਬਾਜ਼ਾਰ ਦੇ ਵਿੱਚ ਕਹਿੰਦਾ ਕਿ ਮੈਂ ਪ੍ਰਧਾਨ ਦਾ ਕੋਈ ਕੰਮ ਨਹੀਂ ਹੋਣ ਦੇਣਾ ਮੈਂ ਪ੍ਰਧਾਨ ਦੇ ਥਰੂ ਕੋਈ ਕੰਮ ਨਹੀਂ ਹੋਣ ਦੇਣਾ ਤਾਂ ਇਹਨੇ ਕੀ ਕੀਤਾ ਕਦੇ ਪ੍ਰੋਜੈਕਟ ਦਾ ਦੂ ਤੋੜ ਕੇ ਘੱਟ ਨਹੀਂ ਕੀਤਾ ਜਾ ਸਕਦਾ ਜਿਹੜਾ ਜਿਹੜਾ ਫਾਊਂਡੇਸ਼ਨ ਓਪਨਿੰਗ ਫਾਊਂਡੇਸ਼ਨ ਸੀ ਇਹਨੇ ਇਕੱਲੀ ਰਾਵਾਟਰ ਦਾ ਪਾਈਪ ਦਾ ਕਰਤਾ ਤੇ ਦੂਜਾ ਜਿਹੜਾ ਕੰਮ ਹੈ ਇਸਾਰੇ ਅਮ ਕਹਿੰਦਾ ਕਿ ਜਿਹੜੇ ਪਾਈਪਾਂ ਪੈ ਗਈਆਂ ਤਾਂ ਪ੍ਰਧਾਨ ਜਿਹੜੇ ਆ ਕੰਮ ਕਰਵਾ ਲੂਗਾ ਸੋ ਇਸ ਕਰਕੇ 30 ਲੱਖ ਰੁਪਏ ਦਾ ਸੀ ਪ੍ਰਧਾਨ ਜੀ ਇਹਦੇ ਵਿੱਚ ਬਿਚੋਲਾ ਕੌਣ ਸੀ ਜੇ ਤੁਹਾਡਾ ਚਲੋ ਇੰਨੀਆਂ ਗੱਲਾਂ ਮੈਂ ਆਪੇ ਜਦੋਂ ਸ਼ਾਨਬੀਨ ਹੋਊਗੀ ਮੈਂ ਉੱਥੇ ਲਿਖਾਉਂਗਾ ਇਹ ਸਾਰਾ ਕੁਝ ਬਿਆਨ ਮੈਂ ਸੀਐਮ ਪੱਧਰ ਤੇ ਵੀ ਇਹ ਬਿਆਨ ਦੇਣ ਨੂੰ ਤਿਆਰ ਹਾਂ ਕਿਉਂਕਿ ਇਸ ਬੰਦੇ ਨੇ ਹਲਕੇ ਦਾ ਸਾਡਾ ਬੇੜਾ ਕਰ ਕਰ ਕਰਤਾ ਨਸ਼ੇ ਤੇ ਵਿਕਦੇ ਆ ਹਾ ਹੁਣ ਚਿੱਟਾ ਵੇਖਦਾ ਚਿੱਟਾ ਵੇਖਦਾ ਕੀ ਕੁਛ ਸੀਗਾ ਇਹ ਨਸ਼ੇ ਇੱਥੇ ਵਿਕਦੇ ਆ ਜਿਹੜਾ ਅੱਜ ਰੌਲਾ ਪਿਆ ਗਿਆ ਇਹਦਾ ਕੋਈ ਥਾਂ ਨਹੀਂ ਕੰਪਲੀਟ ਰੌਲੇ ਦਾ ਜ਼ੁਮੇਵਾਰ ਪ੍ਰਸ਼ਾਸਨ ਹੈ ਐਸ.ਡੀ.ਐਮ. ਪੀ.ਐਸ ਸੱਜੂ ਕਿਉਂਕਿ ਸਾਹਮਣੇ ਜਦੋਂ ਬੰਦਾ ਉੱਠਿਆ ਨਹੀਂ ਤਾਂ ਇਹ ਕੋਈ ਦੇਖ ਫਤਿਹਬਖਸ਼ ਦੇਖਦੇ ਰਹੇ ਇਹਨਾਂ ਨੇ ਉਹਨੂੰ ਕਿਹਾ ਨਹੀਂ ਕਿ ਪ੍ਰਧਾਨ ਦੀ ਹਸਤੀ ਵੀ ਕਿਸਮਾਨਯੋਗ ਹੁੰਦੀ ਹੈ ਨਗਰ ਕੌਂਸਲ ਦੀ ਤੇ ਉਹਨੂੰ ਇੱਕ ਮੋਕਾ ਵੀ ਸ਼ੀਟ ਤੇ ਕੋਈ ਬੰਦਾ ਹੋਰ ਬੈਠਦਾ ਤਾਂ ਇਹਨਾਂ ਨੇ ਉਸਨੂੰ ਠਾਇਆ ਨਹੀਂ ਤੇ ਜਦੋਂ ਮੈਂ ਦੂਜੇ ਪਾਸੇ ਬੈਠ ਗਿਆ ਤਾਂ ਮੇਰਾ ਬੇਟਾ ਆ ਕੇ ਨਾਲ ਬੈਠ ਗਿਆ ਵੀ ਮੇਰੇ ਡੈਡੀ ਨੂੰ ਕੋਈ ਕਿ ਕੋਈ ਸ਼ਰਾਰਤ ਨਾ ਕਰ ਦੇਵੇ, ਬੇਇੱਜ਼ਤੀ ਨਾ ਕਰ ਦੇਵੇ। ਤਾਂ ਐਮਐਲਏ ਨੇ ਮੇਰੇ ਭੇਟੇ ਦੇ ਹੁਜਮਾਰੀ ਖੜਾ ਕਰਨ ਵਾਸਤੇ ਤਾਂ ਆਈਨਾ ਖਵਾਵਾ ਹੋਇਆ, ਸਾਨੂੰ ਡਰਾ ਦਿੱਤਾ ਜਾ ਰਿਹਾ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਆ, ਉਹ ਸੀਵਰੇਜ ਲੈਕ ਵਾਲੀਆਂ ਤੇ ਜਿਹੜਾ ਬਾਜ਼ਾਰ ਹੈ, ਉਹਦੀ ਹਾਈ ਕੋਰਟ ਦੇ ਹੁਕਮਾਂ ਨਾਲ ਇੱਕ ਰੋਚਮੈਂਟਾ ਤੋੜੀਆਂ ਹੋਈਆਂ। ਉਹ 1.5 ਸਾਲ ਤੋਂ ਲੋਕ ਸਾਡੇ ਇਹ ਬਾਜ਼ਾਰ ਦੇ ਵਿੱਚ ਮਿੱਟੀ ਘਟੇ 'ਚ ਦੁਕਾਨਾਂ ਖੁੱਲਦੇ ਆ ਸਾਡੇ ਕੋਲੋਂ 3 ਮਹੀਨੇ ਹੋ ਗਏ ਟੈਂਡਰ ਹੋਇਆ ਨੂੰ ਜਿਹੜੇ ਜੇਸੀ ਬਾਜ਼ਾਰ ਪੱਤਾ ਕਰਨ ਨੂੰ ਅਸੀਂ ਰੁਕਿਆ ਹੋਇਆ ਐ ਮੇਲੇ ਜੋ ਮੈਂ ਬੇਇੱਜ਼ਤੀ ਕਰਦਾ ਕਿ ਇਹਨਾਂ ਗੱਲਾਂ ਦੀ ਸ਼ਾਨਵੇਂ ਹੋਵੇ ਉੱਚ ਬਦਰੀ ਤੋਂ ਤੇ ਧੰਨਵਾਦ ਫਿਰ ਮੈਂ ਦੇਖੋ ਮੈਂ ਕਿੱਥੇ ਬੈਠਾ ਹਾਂ ਅਰੇ ਇੱਕ ਮਿੰਟ ਜੀ ਜੀ ਨੋ ਨੋ ਉਹ ਗੇਲੇ ਮਾਰ ਕੇ ਬਦਲੇ ਲੈ ਰਿਹਾ ਉਹ ਕਾਹ ਕਰਾਉਂ ਪਾ ਰੋ ਅੰਦਰ ਅੰਦਰ ਆਵਦਾ ਨਾ ਪਾਪ ਤਾਂ ਲੰਡੂ ਬਹੁਤ ਚੰਬੜਦਾ ਕਾਹਰਾ ਬੁੱਧ ਕੋ ਸਰਕਾਰਾਂ ਦੇ ਵਿੱਚ ਕੋਈ ਸਮਝ ਨਹੀਂ ਸਰਿਆਂ ਆਪਣੇ ਜੀ ਆਸ਼ੀਰਵਾਦ ਜੀ ਜਾਂਦੇ ਜਾਂਦੇ ਕਰਦੇ ਜਾਂ چیئر جن ساتھی کھڑے ہو گئے گزارت کرتے ہیں بیٹھو گی 30 ਲੱਖ ਦੇ ਬਿਗੈ ਰਿਕਾਰਡ ਕਰ ਲਓ ਜਿਹਦੇ ਕਰਨਾ ਹੈ ਬੈਠੋ ਬੈਠੋ ਡਾਕਟਰ ਮਾੜਾ ਤਾਂ ਕੀ ਕਰਾਉਂਗਾ ਐ ਮੈਨੇ 30 ਲੱਖ ਦੇ ਬਿਗੈ ਨਹੀਂ ਲੱਗਦੇ ਤੇ ਆ ਬੋੜੇ 30 ਲੱਖ ਰੁਪਏ ਮੇਰਾ ਕਰਜ਼ਾ ਯਾਰ ਓਟੋ ਪੁੱਤ ਕਰਜ਼ਾ ਹੋਣ ਗਿਆ ਮੰਨ ਲੋ ਕਰਜ਼ਾ ਓਏ ਜਿਹੜਾ ਮੇਰੀ ਲੱਡੂ ਕਹਿੰਦੇ ਨਾ ਲੱਡੂ ਦਾ 30 ਲੱਖ ਨਹੀਂ ਖਰੀਦਦਾ ਤੁਹਾਡੇ ਮੇਰੇ ਬੈਠੋ ਓਏ 30 ਲੱਖ ਦੇ ਖਰੀਦਦੇ ਓਏ ਬੈਠੋ ਚਲ ਬਟ ਓਏ ਮੈਨੇ ਤੁਹਾਡਾ 30 ਲੱਖ ਨਹੀਂ ਖਰੀਦਦਾ ਕਰ ਰਹਿ ਪ੍ਰਧਾਨ ਨੇ ਚਲੋ ਬੈਠੋ

ਉਹਦਾ ਹੱਥ ਲਾ। ਕੀ ਗੱਲ ਹੈ ਭਾਈ ਕੀ ਗੱਲ ਹੈ ਤੂੰ ਬੋਤਾ ਕੋਲ ਮੋੜਿਆ ਰਿਹਾ ਹੈ। ਉਹ ਰਹਿਣਾ ਕਰ। ਉਹ ਨੰਦੇ ਜੀ ਕਮਾਲ ਕਰੀ ਜਾਂਦੇ। ਇਹ ਐਮਐਲਏ ਜੰਗ ਲਾ ਗਿਆ ਮੁੰਡੇ ਲੱਪੜਾ ਮਾਰਦਾ। ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਜੀ ਦੇ ਬੰਦਾ ਬਿਠਾਇਆ ਉਹਨਾਂ ਨੇ। ਮੈਂ ਮੈਂ ਕਿੱਥੇ ਬੈਠਾਂ? ਮੈਂ ਕਿੱਥੇ ਬੈਠਾਂ ਮੈਨੂੰ ਦੱਸੋ। ਚਲੋ ਬੈਠੋ। ਮੇਰੀ ਗੱਲ ਸੁਣੋ ਯਾਰ। ਇਹ ਮੁੰਡੇ ਘਟਾ ਜੋਤੀ ਨਹੀਂ ਬੰਦਦੀ ਇੰਸਪੈਕਟਰ ਸਾਹਿਬ ਦੇਖੋ ਖਾਉਂਦੇ। ਮੈਂ ਜੇ ਉਧਰ ਬੈਠਾ ਤਾਂ لپ مار ایم ایل <سؤال> ਪੀਏ ਦਿੰਦਾ ਸੀ ਉਹ ਤਾਂ ਮੈਨੂੰ ਚੱਲੇ ਲੱਗਦਾ ਸੀ ਇਹ ਇਹ ਗੱਲਾਂ ਨਾ ਕਰੋ ਬੰਦ ਗਿਆ ਬੰਦ ਗਿਆ ਚਲੋ ਬੈਠੋ ਨਹੀਂ ਕੋਈ ਨਹੀਂ ਚਲ ਬੈਠੋ ਪ੍ਰਧਾਨ ਜੀ ਚਲੋ ਬੈਠੋ ਪ੍ਰੋਗਰਾਮ ਐਮਐਲਏ ਖਰਾਬ ਕਰ ਰਿਹਾ ਹੈ ਜਵਾਬ ਦੇ ਰਿਹਾ ਹੈ ਤੇਰੀ ਛੇਅਰ ਮੇਰੀ ਰੱਖੀ ਹੈ ਤੇਰਾ ਛੇਅਰ ਤੇ ਬੈਠਣਾ ਹੈ